ਅੱਜ ਗੱਲ ਕਰਾਂਗੇ ਜਿਸ ਚਮਕੀਲੇ ਨੂੰ ਖ਼ਤਮ ਕਰਨਾ ਚਾਹਿਆ ਸੀ ਲੋਕਾਂ ਦੇ ਦਿਲਾਂ 'ਚੋਂ, ਲੋਕਾਂ ਦੇ ਦਿਮਾਗ 'ਚੋਂ, ਉਹ ਚਮਕੀਲਾ ਤਾਂ ਖ਼ਤਮ ਹੋਇਆ ਹੀ ਨਹੀਂ। ਚਮਕੀਲਾ ਤਾਂ ਪਹਿਲਾਂ ਨਾਲੋਂ ਦੁੱਗਣਾ ਵੱਜਣ ਲੱਗ ਪਿਆ, ਉਹਦੇ ਦੁੱਗਣੇ ਗੀਤ ਸੁਣੇ ਜਾਣ ਲੱਗ ਪਏ, ਰੀਮਿਕਸ ਹੋ ਕੇ ਗੀਤ ਆਉਣ ਲੱਗ ਪਏ। ਨਵੀਂ ਨੌਜਵਾਨੀ ਬੂਫਰਾਂ 'ਤੇ ਲਾ ਕੇ, ਡੈਕਾਂ 'ਤੇ ਲਾ ਕੇ, ਆਪਣੇ ਸਿਸਟਮ ਟਰੈਕਟਰਾਂ 'ਤੇ ਰਖਾਏ ਆ, ਜਿਹੜੇ ਗੱਡੀਆਂ 'ਚ ਰਖਾਏ ਆ, ਓਪਨ ਜੀਪਾਂ 'ਚ ਰਖਾਏ ਆ, ਥਾਰਾਂ 'ਚ ਰਖਾਏ ਆ, ਧੜਾ ਧੜ ਗਾਣੇ ਵੱਜ ਰਹੇ ਨੇ ਚਮਕੀਲੇ ਦੇ। ਮੈਨੂੰ ਲੱਗਦਾ ਉਹਨਾਂ ਲੋਕਾਂ ਦੀ ਹਾਰ ਹੋ ਗਈ ਜਿਨ੍ਹਾਂ ਲੋਕਾਂ ਨੇ ਚਮਕੀਲੇ ਨੂੰ ਖ਼ਤਮ ਕਰਨਾ ਚਾਹਿਆ ਸੀ, ਕਿਉਂਕਿ ਚਮਕੀਲਾ ਮਰ ਕੇ ਵੀ ਜਿਉਂਦਾ ਹੀ ਬੈਠਾ ਆ, ਕਿਉਂਕਿ ਉਹਦੀ ਆਵਾਜ਼ ਗੂੰਜ ਰਹੀ ਆ। ਉਹ ਲੋਕਾਂ ਦੇ ਦਿਲਾਂ ਵਿੱਚ ਇਸ ਤਰੀਕੇ ਨਾਲ ਗੂੰਜ ਰਿਹਾ ਆ ਜਿਹੜੀ ਗੂੰਜ ਕਦੇ ਸਦੀਆਂ ਭਰ ਨਹੀਂ ਲੋਕਾਂ ਦੇ ਦਿਲਾਂ 'ਚੋਂ ਜਾਣੀ, ਕਿਉਂਕਿ ਉਹਦੇ ਜਿਹੜੇ ਬੋਲ ਆ, ਉਹਦੇ ਜਿਹੜੇ ਸ਼ਬਦ ਆ। ਮੈਂ ਤਾਂ ਇਹ ਗੱਲ ਕਹੂੰਗਾ, ਜਦ ਤੱਕ ਮਾਂ ਪੰਜਾਬੀ ਬੋਲੀ ਰਹਿਣੀ ਆ, ਉਦ ਤੱਕ ਅਮਰ ਸਿੰਘ ਚਮਕੀਲੇ ਦੇ ਗੀਤ ਸੁਣੇ ਜਾਣੇ ਆ। ਅੱਜ ਤੋਂ 200 ਸਾਲ ਬਾਅਦ, ਸਦੀਆਂ ਬਾਅਦ ਵੀ ਇਹ ਚਮਕੀਲੇ ਦੇ ਗੀਤ ਇਸੇ ਤਰ੍ਹਾਂ ਵੱਜਣਗੇ। ਲੋਕ ਕਿਹਾ ਕਰਨਗੇ ਕੋਈ ਅਮਰ ਸਿੰਘ ਚਮਕੀਲਾ ਹੁੰਦਾ ਸੀ, ਤੇ ਇਹੋ ਹੀ ਗੀਤ ਵਾਪਸ ਤੇ ਵਾਪਸ ਰੀਮਿਕਸ ਹੋ ਕੇ। ਕਹਿਣ ਦਾ ਮਤਲਬ ਮੈਂ ਇੱਥੇ ਇਹ ਗੱਲ ਕਹਿ ਦੂੰਗਾ ਕਿ ਚਮਕੀਲਾ ਤਾਂ ਅਮਰ ਹੋਏ ਗਿਆ, ਉਹਦੀ ਆਵਾਜ਼ ਵੀ ਅਮਰ ਹੋ ਗਈ, ਜਿਹੜੀ ਕਿ ਸਦੀਆਂ ਤੀਕਰ ਕੂਕਣੀ ਆ, ਜਿਹੜੀ ਕਿ ਸਦੀਆਂ ਤੀਕਰ ਗੂੰਜਣੀ ਆ। ਇਸ ਜਹਾਨ ਦੇ ਉੱਤੇ ਕਦੇ ਚਮਕੀਲੇ ਦਾ ਨਾਂ ਢਿੱਲਾ ਵੀ ਨਹੀਂ ਪੈਣਾ ਤੇ ਕਦੇ ਫਿੱਕਾ ਵੀ ਨਹੀਂ ਪੈਣਾ। ਜਿਵੇਂ ਕਿ ਉਹਦਾ ਨਾਂ ਸੀ ਚਮਕੀਲਾ, ਤੇ ਉਸੇ ਤਰ੍ਹਾਂ ਚਮਕੀਲਾ ਹਮੇਸ਼ਾ, ਤੁਸੀਂ ਦੇਖ ਲਿਓ, ਉਸੇ ਤਰ੍ਹਾਂ ਚਮਕੀਲਾ ਚਮਕਦਾ ਹੀ ਰਹਿਣਾ ਆ। ਉਹਨੂੰ ਕੋਈ ਫਿੱਕਾ ਪਾ ਹੀ ਨਹੀਂ ਸਕਦਾ। ਜਿਵੇਂ ਕਿਸੇ ਅੰਬਰਾਂ ਦੇ ਤਾਰੇ, ਕਿਸੇ ਅੰਬਰਾਂ ਦੇ ਚੰਨ ਨੂੰ ਫਿੱਕਾ ਨਹੀਂ ਕੋਈ ਪਾ ਸਕਿਆ ਨਾ, ਉਸੇ ਤਰ੍ਹਾਂ ਚਮਕੀਲੇ ਦੇ ਨਾਂ ਨੂੰ ਵੀ ਕੋਈ ਫਿੱਕਾ ਨਹੀਂ ਪਾ ਸਕਦਾ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵੀ ਕਰਿਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ। ਧੰਨਵਾਦ ਜੀ।